ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਫਿਰ ਕਿੱਦਾਂ, ਠੀਕ ਠਾਕ ਆ? ਅੱਜ ਬਹੁਤ ਟਾਈਮ ਬਾਅਦ ਬਲੌਗ ਬਣਾਉਣ ਲੱਗਾ ਮੈਂ, ਟਾਈਮ ਹੀ ਨਹੀਂ ਲੱਗਦਾ ਕੰਮਾਂ ਕਾਰਾਂ 'ਚੋਂ। ਅੱਜ ਥੋੜ੍ਹੇ ਜਿਹੇ ਮੈਂ ਕਿਹਾ ਚੱਲ ਬਣਾ ਲੈਂਦੇ ਹਾਂ, ਨਾਲੇ ਮੌਸਮ ਵਧੀਆ, ਮੀਂਹ ਮੂੰਹ ਪੈਂਦਾ ਆ। ਨਾਲੇ ਇੱਕ ਅੱਗੇ ਵੀਡੀਓ ਦੇਖਿਓ, ਕਿਸੇ ਦੀ ਸ਼ਰਾਰਤ ਆ, ਕਿਸੇ ਨੂੰ ਰੋਟੀ ਨਹੀਂ ਖਾਣ ਦਿੰਦੇ, ਜਰਦੇ ਨਹੀਂ ਜਿੱਦਾਂ ਬੰਦੇ ਕਈ ਹੈ ਨਾ। ਅਤੇ ਸੱਪ ਬੰਨ੍ਹਤਾ ਇੱਦਾਂ ਦੁਕਾਨ ਦੇ ਉੱਥੇ ਕਿਸੇ ਨੇ, ਇੱਦਾਂ ਦੱਸੋ ਕੀ ਹੋਣਾ ਨਾ, ਕਿ ਰੋਟੀ ਥੋੜ੍ਹੀ ਖੋਲ੍ਹੋਗੇ ਤੁਸੀਂ। ਜੇ ਅਚਾਨਕ ਬੰਦਾ ਆਪਣੇ ਧਿਆਨ ਹੋਵੇ, ਕਿਸੇ ਦੇ ਲੜ ਜਾਵੇ, ਕਿਉਂ ਨਹੀਂ ਵਾ ਹੈ ਨਾ। ਆਹ ਆਪਣਾ ਭਰਾ, ਇਹ ਵੀ ਮੁੰਡਾ ਸਿੰਗਰ ਆ ਟੌਪ ਦਾ, ਆਉਣ ਵਾਲਾ ਸਟਾਰ ਆ ਆਪਣਾ ਭਰਾ। ਮੁੜ ਕੇ ਪਛਾਣੂਗਾ ਵੀ ਉਹਨਾਂ ਮੈਂ ਪਛਾਣਨ ਹਟ ਜਾਵਾਂ, ਕੱਲ੍ਹ ਕਲਾਕਾਰ ਬਣ ਜਾਵੇਂ ਤੂੰ ਹੈਂ। ਨਹੀਂ ਨਹੀਂ, ਆਪਣਾ ਭਰਾ ਆ। ਨਹੀਂ ਸਹੀ ਗੱਲ ਆ ਨਾ ਮਨੀ ਵਾ, ਕਿਸੇ ਦੇ ਯਾਰ ਲੜ ਜਾਵੇ, ਹੁਣ ਜਿੱਦਾਂ ਤੁਸੀਂ ਆਏ ਆ ਧਿਆਨ 'ਚ ਸੀਗੇ ਆਪਣੇ 'ਚ, ਪਤਾ ਥੋੜ੍ਹੀ ਲੱਗਦਾ ਯਾਰ। ਪਰ ਇਹ ਗਲਤ ਗੱਲ ਆ, ਇੱਦਾਂ ਚਾਹੀਦਾ ਨਹੀਂ, ਇੱਦਾਂ ਰੋਟੀ ਥੋੜ੍ਹੀ ਤੁਸੀਂ ਖੋਲ੍ਹੋਗੇ ਹੈ ਨਾ ਕਿਸੇ ਦੀ ਵੀ। ਅਤੇ ਬਾਕੀ ਚਲੋ ਇਹ ਕਟਾਉਂਦੇ ਵਾਲ ਫੇਰ ਇਹ ਕਰਦੇ ਗੱਲਬਾਤ।
ਆਹੋ, ਸੱਪ ਸੱਪ ਵੀ ਜਿੰਦਾ ਹੀ ਆ।
ਲਓ ਮਿੱਤਰੋ, ਬਾਲ ਬੂਲ ਤਾਂ ਆਪਾਂ ਲਏ ਕਟਾ, ਅਤੇ ਮੀਂਹ ਹਲੇ ਵੀ ਪਈ ਜਾਂਦਾ ਆ। ਚਲੋ ਵਧੀਆ ਠੰਡਾ ਹੋ ਗਿਆ ਉੱਦਾਂ ਦਾ ਮਾਹੌਲ। ਅਤੇ ਬਾਕੀ ਤੁਸੀਂ ਦੱਸੋ ਕਿੱਦਾਂ? ਮੈਂ ਪਤਾ ਨਹੀਂ, ਮੈਨੂੰ ਲੱਗਦਾ ਮਹੀਨਾ ਹੀ ਹੋ ਗਿਆ ਬਲੌਗ ਬਣਾਇਆ ਹੀ ਨਹੀਂ ਮੈਂ, ਅਤੇ ਦਿਲ ਜਿਹਾ ਵੀ ਨਹੀਂ ਕੀਤਾ ਅੱਜ, ਪਤਾ ਨਹੀਂ ਕਿੱਦਾਂ। ਮੈਂ ਕਿਹਾ ਚੱਲ ਅੱਜ ਬਣਾਉਂਦੇ ਹਾਂ ਨਾ, ਕਾਫੀ ਟਾਈਮ ਹੋ ਗਿਆ, ਵਿਹਲ ਜਿਹਾ ਵੀ ਨਹੀਂ ਲੱਗਦਾ, ਅਤੇ ਤਾਂ ਕਰਕੇ ਫਿਰ ਵਾਲ ਬੂਲ ਮੈਂ ਕਿਹਾ ਅੱਜ ਕਟਾ ਲਈਏ ਨਾਲੇ। ਬਾਕੀ ਦੇਖਿਆ ਕਿੱਦਾਂ ਕਿੰਨੀ ਸ਼ਰਾਰਤ ਕੀਤੀ ਸੀ, ਦੱਸੋ ਸੱਪ ਬੰਨ੍ਹਿਆ, ਉਹ ਵੀ ਜੀਂਦਾ, ਉਹ ਵਿਚਾਰੇ ਦਾ ਖੂਨ ਜਿਹਾ ਰੁਕ ਗਿਆ, ਉਹ ਜਦੋਂ ਛੱਡਿਆ ਮਾਰਿਆ ਤਾਂ ਨਹੀਂ ਆਪਾਂ, ਜਦੋਂ ਛੱਡਿਆ ਉਹਨੂੰ ਉਹ ਤੁਰਿਆ ਹੀ ਨਾ ਵਿਚਾਰਾ। ਇਹ ਪੰਜ ਕੁ ਮਿੰਟ ਬਾਅਦ ਤੁਰਿਆ ਉਹ ਵੀ। ਦੇਖ ਲਓ ਇੱਦਾਂ ਵੀ ਲੋਕੀ ਕਰਦੇ ਆ। ਚਲੋ ਬਾਕੀ ਕਰਦੇ ਹਾਂ ਗੱਲਬਾਤ ਹੁਣ ਬਾਅਦ 'ਚੋਂ ਫਿਰ। ਮੈਂ ਕਿਹਾ ਸੈਰ ਹੀ ਕਰ ਆਈਏ, ਸੜਕ ਵੱਲ ਘੁੰਮ ਫਿਰ ਆਈਏ, ਦੇਖ ਲਈਏ ਖੇਤਾਂ 'ਚ ਕਿੰਨਾ ਕੁ ਪਾਣੀ ਖੜ੍ਹਾ ਹੋ ਗਿਆ। ਮੀਂਹ ਨੇ ਹਨੇਰਾ ਬੰਨਤਾ ਉੱਦਾਂ ਝੋਨਿਆਂ ਲਈ, ਖੇਤਾਂ ਖੂਤਾਂ 'ਚ ਪਾਣੀ ਐਨ ਵਧੀਆ ਖੜ੍ਹਾ ਹੋ ਗਿਆ ਹੋਣਾ, ਦੇਖ ਆਈਏ। ਮੈਂ ਬਾਬੇ ਨਾਲੇ ਸਿੰਮ ਪੋਰਟ ਕਰਾਈ ਸੀਗੀ ਬੀ ਐਸ ਐਨ ਐਲ 'ਚ, ਏਅਰਟੈਲ ਦੀ ਸਿੰਮ। ਉਹ ਹੋ ਗਏ ਅਤੇ ਤੀ ਤੀਜੇ ਕੁ ਦਿਨ ਬਾਅਦ ਮੇਰੀ ਸਿੰਮ ਚੱਲੀ ਆ। ਜੇ ਕਿਸੇ ਨੇ ਕਰਾਉਣੀ ਹੋਵੇ ਤਾਂ ਦੋ ਤਿੰਨ ਦਿਨ ਲੱਗ ਜਾਂਦੇ ਆ, ਇੱਦਾਂ ਗੱਲ ਹੋਈ। ਅਤੇ ਮੈਂ ਕਿਹਾ ਖਰੇ ਚੱਲੀ ਨਹੀਂ ਹੈਗੀ, ਪਰ ਚੱਲ ਪਈ, ਅੱਜ ਚੱਲ ਪਈ ਆ। ਰੇਂਜ ਰੂੰਜ ਵਧੀਆ ਆ ਉੱਦਾਂ। ਆਹ ਪਤਾ ਨਹੀਂ ਕਿਹਦਾ ਆ ਗਿਆ ਬੱਚਾ ਜਾਂ ਘੋੜੀ ਦਾ ਕਿਸੇ ਦਾ। ਹੂੰ।
ਬੱਦਲ ਅਜੇ ਵੀ ਐਨ ਪੂਰਾ ਘੁਲਿਆ ਪਿਆ ਆ, ਮੀਂਹ ਮੀਂਹ ਆ ਉੱਧਰ ਦੇਖੋ। ਮਾਤਾ ਦੇ ਨਰਾਤੇ ਵੀ ਹੈ ਨਾ, ਚਿੰਤਪੁਰਨੀ ਮਾਤਾ ਦਾ ਮੇਲਾ ਹੈ ਉੱਧਰ। ਕੌਣ ਕੌਣ ਗਿਆ ਗਿਆ ਕੋਈ ਘੁੰਮਣ ਫਿਰਨ ਦੱਸਿਓ ਤਾਂ। ਮੈਂ ਵੀ ਰਾਤੀ ਗਿਆ ਸੀਗਾ, ਵਧੀਆ ਰੱਛ ਬਹੁਤ ਸੀਗਾ ਪਰ। ਗੱਲ ਕਰਦਾ ਸੀ ਬਾਬਿਓ ਮੈਂ ਸਿਮ ਦੀ, ਅਤੇ ਮੈਂ ਨਾ ਕਰਾ ਲਈ ਪੋਰਟ, ਕਿਉਂਕਿ ਪੈਕ ਪੂਕ ਬਹੁਤ ਮਹਿੰਗੇ ਹੋ ਗਏ ਉਹਦੇ ਏਅਰਟੈਲ ਦੇ ਹੈ ਨਾ, ਅਤੇ ਤਾਂ ਕਰਕੇ ਮੈਂ ਕਿਹਾ ਚੱਲ ਕਰਾ ਲੈਂਦੇ ਹਾਂ, ਨਾਲੇ ਸਾਡੇ ਪਿੰਡ ਟਾਵਰ ਵੀ ਹੈਗਾ ਆ। ਅਤੇ ਉਹ ਮੇਰਾ ਪੈਕ ਮੁੱਕਣਾ ਸੀ ਦਸ ਤਰੀਕ ਨੂੰ, ਮਤਲਬ ਰਾਤ ਨੂੰ ਨੌ ਤਰੀਕ ਰਾਤ ਨੂੰ ਬਾਰਾਂ ਵਜੇ, ਦਸ ਤਰੀਕ ਨੂੰ ਮੈਂ ਰਾਤ ਨੂੰ ਬਾਰਾਂ ਵਜੇ ਹੀ ਪਾ ਲਈ। ਅੱਜ ਤਰੀਕ ਕਿੰਨੀ ਹੋ ਗਈ? ਗਿਆਰਾਂ ਹੋਣੀ ਮੇਰਾ ਖਿਆਲ ਨਾ, ਗਿਆਰਾਂ ਕਿ ਬਾਰਾਂ ਆ। ਅਤੇ ਅੱਜ ਚੱਲੀ ਆ, ਅੱਜ ਵੀ ਬਾਰਾਂ ਵਜੇ ਚੱਲੀ ਆ। ਮੈਂ ਤੁਹਾਨੂੰ ਪਤਾ ਫੋਨ ਤੋਂ ਬਿਨਾਂ ਤਾਂ ਬੰਦੇ ਇੱਦਾਂ ਲੱਗਦਾ ਜਿੱਦਾਂ ਦੁਨੀਆ ਨਹੀਂ ਹੁੰਦੀ ਹੈ ਨਾ। ਪਰ ਚਲੋ ਚੱਲ ਪਈ ਹੈ ਵਧੀਆ, ਜੇ ਕਿਸੇ ਨੇ ਕਰਾਉਣੀ ਹੋਵੇ ਮਤਲਬ ਤੁਹਾਡੇ ਪੈਕ ਮੁੱਕਣ ਤੋਂ ਪਹਿਲਾਂ ਹੀ ਦੋ ਤਿੰਨ ਦਿਨ ਪਹਿਲਾਂ ਕਰਾ ਲਓ ਹੈ ਨਾ। ਮੈਂ ਵੀ ਇੱਦਾਂ ਹੀ ਕਰਾਈ, ਤਾਂ ਵੀ ਲੇਟ ਹੀ ਚੱਲੀ ਆ, ਅਤੇ ਤੁਹਾਡੀ ਚੱਲ ਜੂਗੀ ਹੈ ਨਾ। ਕਈਆਂ ਦੀ ਪਹਿਲਾਂ ਚੱਲ ਪੈਂਦੀ, ਕਈਆਂ ਦੀ ਲੇਟ, ਕੋਈ ਪਤਾ ਨਹੀਂ ਹੈਗਾ ਇੰਨਾ ਮਤਲਬ। ਅਤੇ ਇੱਦਾਂ ਚੱਕਰ ਆ। ਦੇਖੋ ਮਗਰ ਹੀ ਤੁਰਿਆ ਆ, ਪਤਾ ਨਹੀਂ ਕੀ ਆ ਵਿਚਾਰਾ, ਕੌਣ ਛੱਡ ਗਿਆ ਇਹਨੂੰ। ਅਤੇ ਇਹ ਵੀ ਘੁੰਮਣ ਲੱਗਾ ਮੀਂਹ 'ਚ। ਹਾਂ ਬਈ ਓਏ ਕਿੱਥੇ ਚੱਲ ਗਿਆ? ਹੈਂ ਮੀਂਹ ਹੱਥ ਕਰਾਉਣਾ। ਲੈ ਜਾਓ ਬਾਬੇ ਜਿਹਨੂੰ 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 ਚਾਹੀਦਾ ਕਿਸੇ ਨੂੰ ਇਹ ਘੁੰਮਣ ਫਿਰਨ ਨੂੰ। ਹੈਂ ਉਹ ਬੱਲੇ ਤੇਰੇ। ਲਓ ਮਿੱਤਰੋ, ਪਾਣੀ ਪੂਣੀ ਤਾਂ ਖੜ੍ਹ ਗਿਆ ਉੱਦਾਂ ਖੇਤਾਂ 'ਚ, ਅਤੇ ਵਧੀਆ ਚਲੋ ਨਜ਼ਾਰਾ ਵੱਝਿਆ ਪਿਆ ਮੀਂਹ ਨਾਲ। ਬਾਬਾ ਇੱਦਾਂ ਹੀ ਪਾ ਦਿਆ ਕਰੇ ਮੀਂਹ, ਅਤੇ ਮੋਟਰਾਂ ਦੇ ਪਾਣੀ ਵੀ ਘੱਟ ਹੋਊਗੇ ਹੈ ਨਾ ਫਿਰ, ਅਤੇ ਮਤਲਬ ਵੱਧ ਹੋਊਗੇ, ਘੱਟ ਚਲਾਉਣਗੇ ਮੋਟਰਾਂ ਲੋਕੀ, ਨਹੀਂ ਤੁਹਾਨੂੰ ਪਤਾ ਬੰਦੇ ਨਹੀਂ ਕਰਦੇ ਹੈਗੇ। ਅੱਜ ਬਲੌਗ 'ਤੇ ਪੂਰੀ ਰੀਝ ਲਾ ਦੇਣੀ ਆ ਆਪਾਂ, ਜਿੰਨੇ ਦਿਨਾਂ ਦੇ ਨਹੀਂ ਬਲੌਗ ਪਾਇਆ, ਅਤੇ ਅੱਜ ਰੀਝ ਲਾ ਦਿੰਦੇ ਆ ਪੂਰੀ। ਮੈਂ ਸੜਕ 'ਤੇ ਹੱਲੇ ਘੁੰਮੀ ਜਾਂਦਾ ਆ, ਮੈਂ ਕਿਹਾ ਚੱਲ ਘਰੇ ਕੀ ਕਰਨਾ ਨਾ, ਮੀਂਹ ਦਾ ਆਨੰਦ ਮਾਣੀਏ। ਅਤੇ ਲਓ ਜੀ ਮੀਂਹ ਪਿਆ ਅਤੇ ਅੱਜ ਪਕੌੜੇ ਬਣਾਏ ਆ, ਖਾਈਏ ਪਕੌੜੇ ਆਪਾਂ ਤਾਂ, ਤੁਸੀਂ ਵੀ ਬਣਾਓ ਅਤੇ ਖਾਓ। ਲਓ ਜੀ ਮੀਂਹ ਤਾਂ ਹਟ ਗਿਆ, ਅਤੇ ਅੱਜ ਹੈਗਾ ਐਤਵਾਰ, ਅਤੇ ਸੂਸਾਂ ਨੂੰ ਵੀ ਜਾਣਾ ਅੱਜ, ਅਤੇ ਕਰਾਉਂਦੇ ਤੁਹਾਨੂੰ ਵੀ ਦਰਸ਼ਨ। ਅਤੇ ਬਾਕੀ ਮੀਂਹ ਨੇ ਤਾਂ ਬੱਲੇ ਬੱਲੇ ਕਰਾਤੀ ਜੀ, ਕਿਉਂ। ਲਓ ਵੀ ਸਾਡੇ ਤਾਂ ਇੱਥੇ ਚੋਈ 'ਚ ਪਾਣੀ ਖੜ੍ਹ ਗਿਆ ਆ ਚੰਗਾ। ਅੱਗੇ ਜਦੋਂ ਛੋਟੇ ਹੁੰਦੇ ਆਪਾਂ ਸਕੂਲੇ ਜਾਂਦੇ ਸੀਗੇ, ਇੱਥੋਂ ਹੀ ਲੰਘਣਾ ਚੋਅ ਵਿੱਚ ਦੀ, ਅਤੇ ਜਦੋਂ ਮੀਂਹ ਆਉਂਦੇ ਪਾਣੀ ਇੱਦਾਂ ਵਗਣਾ, ਇੱਦਾਂ ਹੀ ਲੰਘ ਜਾਣਾ। ਹੁਣ ਤਾਂ ਉੱਦਾਂ ਵੀ ਮਾੜਾ ਮੋਟਾ ਲੰਘਣਾ ਉੱਦਾਂ ਹੀ ਡਰ ਲੱਗਦਾ, ਕਹਿਣਾ ਸੱਪ ਸੁੱਪ ਨਾ ਲੜ ਜਾਏ ਨਾ ਕਿੱਦਾਂ ਵੀ ਆ, ਪਰ ਉਦੋਂ ਨਹੀਂ ਕੋਈ ਚੱਕਰ ਹੁੰਦਾ ਸੀ। ਇੰਨਾ ਬਾਬੇ ਉਹ ਮੀਂਹ ਪਿਆ, ਪਾਣੀ ਫੇਰ ਨਹੀਂ ਖੜ੍ਹਾ ਹੋਇਆ ਖੇਤਾਂ 'ਚ ਝੋਨੇ 'ਚ ਨਾ, ਮੀਂਹ ਤਾਂ ਕਾਫੀ ਪੈ ਗਿਆ ਆ। ਆਹ ਦੇਖੋ ਥੋੜ੍ਹਾ ਹੀ ਆ ਪਾਣੀ ਖੜ੍ਹਾ, ਬਾਕੀ ਥੋੜ੍ਹੀ ਰੇਤਲੀ ਜ਼ਮੀਨ ਕਰਕੇ ਹੋ ਸਕਦਾ ਮੀਂਹ ਤਾਂ ਚੰਗਾ ਪਿਆ ਉੱਦਾਂ। ਹਾਂਜੀ ਚਲੀਏ ਬਾਬੇ ਉਹ ਸੂਸਾਂ ਨੂੰ ਹੁਣ ਮੱਥਾ ਟੇਕੀਏ ਜਾ ਕੇ, ਅਤੇ ਫਿਰ ਕਰਾਉਂਦੇ ਤੁਹਾਨੂੰ ਵੀ ਦਰਸ਼ਨ ਹਨਾ।
ਮੌਸਮ ਤਾਂ ਐਨ ਵਧੀਆ, ਠੰਡਾ ਅੱਜ ਹੋ ਗਿਆ। ਤੇ ਪਹਿਲਾਂ ਮੈਂ ਕਿਹਾ ਸ਼ਾਇਦ ਧੁੱਪ ਨਿਕਲੂਗੀ, ਜਿੱਦਾਂ ਪਹਿਲਾਂ ਚਾਰ ਕੁ ਵਜੇ ਨਿਕਲਣ ਲੱਗੀ ਸੀਗੀ, ਪਰ ਨਿਕਲੀ ਨਹੀਂ। ਵਧੀਆ ਹੋਇਆ, ਨਹੀਂ ਤਾਂ ਗਰਮੀ ਬਹੁਤ ਜਾਣੀ। ਪਿੱਛੇ ਦੇਖੋ ਕਿੱਦਾਂ ਗਰੀਨਰੀ ਜਿਹੀ ਹੈ ਨਾ, ਝੋਨੇ ਲੱਗਦੀਆਂ, ਗੱਲਬਾਤ ਲੱਗਦੀ ਕਿ ਨਹੀਂ। ਦੇਖੋ।
ਕਿਹੜਾ ਕੋਈ ਦੇਖਦਾ? ਮਰ ਕਹਿੰਦੇ ਬੰਦਾ ਬੰਦੇ ਤੋਂ ਔਗਣ ਛੁਪਾਉਂਦਾ ਹੋਵੇ, ਆਪਣੇ ਰਿਸ਼ਤੇਦਾਰੀ ਕੋਲੋਂ ਕਈ ਔਗਣ ਛੁਪਾ ਲੈਂਦਾ ਹੋਵੇ।
ਆਰਤੀ ਹੋਏ ਬਾਬਾ ਖੰਡਨਾ ਤੇਰੀ ਆਰਤੀ। ਆਨੰਦਾਰ ਕੀ ਕਰ ਫੁਲਨ ਕੀ ਬਰਖਾ ਬਰਖਾ ਸੰਕਰ ਕੀ ਕਰ ਘੰਟਾਰ ਕੀ ਕਰ ਫੁਲਨ ਕੀ ਬਰਖਾ ਬਰਖਾ ਆਰਤੀ ਕੋਟ ਕਰ।